ਕਿਸਾਨ ਨਿਧੀ ਯੋਜਨਾ ਬਾਰੇ ਕੀ ਜਾਣਦੇ ਹੋ ਤੁਸੀਂ?
ਕਿਸਾਨ ਯੋਜਨਾ ਦਾ ਜੀ ਇੱਕ ਤਾਂ ਸਾਨੂੰ ਐਮ ਐਸ ਪੀ ਸਾਰੀਆਂ ਫਸਲਾਂ ਤੇ ਜੋ ਅਸੀਂ ਪੰਜਾਬ ਦੇ ਵਿੱਚ ਵੇਚਦੇ ਹਾਂ, ਕਣਕ, ਜੀਰੀ, ਗੰਨਾ, ਤਿੰਨਾਂ ਤੇ ਐਮ ਐਸ ਪੀ ਮਿਲ ਰਹੀ ਆ। ਇਸ ਵਾਰ ਡੇਢ ਸੌ ਰੁਪਈਆ ਕਣਕ ਦਾ, ਇੱਕ ਸੌ ਪੰਤਾਲੀ ਰੁਪਏ ਜੀਰੀ ਕੁਆਂਟਲ ਮਗਰ ਸੈਂਟਰ ਸਰਕਾਰ, ਸਾਡੀ ਮੋਦੀ ਸਰਕਾਰ ਨੇ ਵਧਾਈ।
ਕੀ ਤੁਸੀਂ ਇਸ ਐਮਐਸਪੀ ਤੋਂ ਖੁਸ਼ ਹੋ?
ਬਹੁਤ ਖੁਸ਼ ਹਾਂ। ਇੱਕ ਕਿੱਲੇ ਦੀ ਸਾਢੇ ਤੇਰਾਂ ਹਜ਼ਾਰ ਆਮਦਨ ਵਧ ਗਈ ਜੀ। ਜੇ ਅਸੀਂ ਵੀਹ ਕਿੱਲੇ ਦੀ ਖੇਤੀ ਕਰਦੇ ਹਾਂ ਤੇ ਤੁਸੀਂ ਦੇਖ ਲਓ ਵੀ ਵੀਹ ਦਸ ਦੋ ਸੌ ਕਿੱਥੇ ਤੱਕ ਆਮਦਨ ਸਾਡੀ ਚਲੀ ਗਈ ਹੈ ਨਾ ਜੀ।
ਅੱਛਾ ਜੀ, ਆਪਣਾ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਗਿਆ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਨਾ ਜੋ ਸਾਡੇ ਨਰਿੰਦਰ ਮੋਦੀ ਜੀ ਹੈ ਨਾ, ਇਹ ਪਹਿਲੇ ਪ੍ਰਧਾਨ ਮੰਤਰੀ ਹੈ ਵੀ ਜਿਨ੍ਹਾਂ ਨੇ ਆਪਦੀ ਉਮਰ ਦੇ ਵਿੱਚ ਪਹਿਲਾਂ ਧਰਮ ਪ੍ਰਚਾਰ ਬੰਦਗੀ ਦਾ ਕਰਿਆ ਆਪਦਾ, ਉਦੋਂ ਬਾਅਦ ਦੇਸ਼ ਦੀ ਸੇਵਾ ਕਰੀ ਹੈ, ਗੁਜਰਾਤ ਦੀ ਸੇਵਾ ਕਰੀ ਆ। ਔਰ ਇਹਨਾਂ ਨੇ ਮਤਲਬ ਦੋ ਇਹਨਾਂ ਦੇ ਵੱਡੀਆਂ ਚੀਜ਼ਾਂ ਹਿੱਸੇ 'ਚ ਆਈਆਂ, ਗੁਰੂ ਨਾਨਕ ਦੇਵ ਜੀ ਦਾ ਕੈਰੀਡੋਰ ਖੋਲ੍ਹਣ ਦਾ ਔਰ ਰਾਮ ਜੀ ਦਾ ਮੰਦਿਰ ਦਾ। ਇਹ ਹਰ ਇੱਕ ਪ੍ਰਧਾਨ ਮੰਤਰੀ ਦੇ ਹਿੱਸੇ ਨਹੀਂ ਆਉਂਦਾ। ਬਹੁਤ ਵੱਡੇ ਕਰਮ ਕਰੇ ਹੋਏ ਨੇ ਇਹਨਾਂ ਦੇ, ਜੋ ਮਹਾਰਾਜ ਨੇ ਦੋ ਕਾਰਜ ਇਹਨਾਂ ਤੋਂ ਕਰਾਏ ਨੇ, ਦੇਸ਼ ਦਾ ਵੀ ਕਾਰਜ ਕਰ ਰਿਹਾ, ਧਾਰਮਿਕ ਕਾਰਜ ਵੀ ਕਰਾਏ ਨੇ।
ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੀ ਯਾਦ ਵਿੱਚ ਬਾਲ ਵੀਰ ਦਿਵਸ ਮਨਾਉਣ ਦੀ ਗੱਲ ਕੀਤੀ, ਕਿਵੇਂ ਇਹਨਾਂ ਨੂੰ ਲੈਂਦੇ ਹੋ?
ਹਾਂਜੀ ਹਾਂਜੀ। ਦੇਖੋ, ਪਹਿਲਾਂ ਅਸੀਂ ਪੰਜਾਬ ਹਰਿਆਣੇ ਤੱਕ ਸਾਹਿਬਜ਼ਾਦਿਆਂ ਬਾਰੇ ਜਾਣਦੇ ਸੀਗੇ, ਹੁਣ ਇਹਨਾਂ ਨੇ ਸਾਰੇ ਸਿਲੇਬਸ ਆਲ ਮਤਲਬ ਹਿੰਦੁਸਤਾਨ ਦੇ ਵਿੱਚ ਲਾਇਆ ਉਹਨਾਂ ਦਾ। ਸਾਡੇ ਸਾਹਿਬਜ਼ਾਦਿਆਂ ਦੀ ਸਾਰੀ ਜੋ ਵੀ ਹਿਸਟਰੀ ਬੱਚੇ ਪੜ੍ਹਨਗੇ ਸਾਹਿਬਜ਼ਾਦਿਆਂ ਬਾਰੇ, ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਲਾਤਾ। ਬਹੁਤ ਵੱਡਾ ਕਰਮ ਕਰਿਆ ਜੀ।
ਕੀ ਤੁਹਾਨੂੰ ਜਨ ਧਨ ਖਾਤੇ ਦਾ ਫਾਇਦਾ ਮਿਲਿਆ?
ਬੜਾ ਜੀ, ਬੜਾ ਬੜਾ ਮਿਲਦਾ ਲੋਕਾਂ ਨੂੰ, ਬੜੇ ਫਾਇਦੇ ਤਾਂ ਮੋਦੀ ਜੀ ਦੇ ਗਿਣਾ ਨਹੀਂ ਸਕਦੇ ਜੀ ਅਸੀਂ, ਠੀਕ ਹੈ ਨਾ। ਇਹ ਤਾਂ ਸਾਡਾ ਜੋ ਯੂਨੀਅਨਾਂ ਵੀ ਪ੍ਰਚਾਰ ਕਰ ਰਹੀਆਂ, ਝੂਠਾ ਕਰ ਰਹੀਆਂ। ਡੀ ਏ ਪੀ ਦੇ ਮਗਰ ਉਨੱਤੀ ਸੌ ਰੁਪਈਆ ਕੁਆਂਟਲ ਮਗਰ ਸਾਨੂੰ ਸਬਸਿਡੀ ਮਿਲ ਰਹੀ ਹੈ, ਯੂਰੀਆ ਦੇ ਮਗਰ ਚੌਵੀ ਸੌ ਰੁਪਈਆ ਸਬਸਿਡੀ ਮਿਲ ਰਹੀ ਆ। ਵੀਹ ਕਿੱਲੇ ਦੇ ਜੋ ਵੀਹ ਕਿੱਲੇ ਦੀ ਖੇਤੀ ਜ਼ਿਮੀਂਦਾਰ ਕਰ ਰਿਹਾ, ਉਹਨੂੰ ਇੱਕ ਲੱਖ ਰੁਪਈਆ ਸਬਸਿਡੀ ਦਾ ਪ੍ਰੋਫਿਟ ਹੋ ਰਿਹਾ।